ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ, ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਤੁਹਾਡੇ ਉੱਤੇ ਸ਼ਹੀਦਾਂ ਸਿੰਘਾਂ ਜਾਂ ਰੱਬੀ ਰੂਹਾਂ ਦਾ ਪਹਿਰਾ ਲੱਗਿਆ ਹੋਇਆ ਹੈ ਜਾਂ ਨਹੀਂ, ਉਹ ਤੁਹਾਡੇ ਕਿਵੇਂ ਰੱਖਿਆ ਕਰ ਰਹੇ ਹੈ। ਅੱਜ ਆਪਾਂ ਐਸੇ ਬਾਰੇ ਗੱਲਬਾਤ ਕਰਾਂਗੇ। ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਵੀ ਕਰ ਦੇਣਾ ਜੀ। ਅੱਜ ਅਸੀਂ ਐਸੇ ਤੇ ਹੀ ਗੱਲਬਾਤ ਕਰਾਂਗੇ। ਜੋ ਵੀ ਮਨੁੱਖ ਰੱਬੀ ਮਾਰਗ ਤੇ ਚੱਲ ਰਿਹਾ ਹੈ, ਧਿਆਨ ਸਿਮਰਨ ਦੇ ਵਿੱਚ ਦਿਨ ਰਾਤ ਆਪਣੇ ਮਨ ਨੂੰ ਇਕਾਗਰ ਬਣਾ ਕੇ ਰੱਖਦਾ ਹੈ, ਜਿਸ ਮਨੁੱਖ ਉੱਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਬਖਸ਼ਿਸ਼ ਹੋਣ ਲੱਗ ਪੈਂਦੀ ਆ, ਉਸ ਦੇ ਨਾਲ ਹਰ ਵੇਲੇ ਰੱਬੀ ਸ਼ਕਤੀਆਂ ਰਹਿਣ ਲੱਗ ਜਾਂਦੀਆਂ ਹਨ। ਇਹ ਹੈ ਰੱਬੀ ਰੂਹਾਂ ਜਾਂ ਸ਼ਹੀਦਾਂ ਸਿੰਘਾਂ ਸਿਮਰਨ ਬੰਦਗੀ ਕਰਨ ਵਾਲੇ ਮਨੁੱਖਾਂ ਦੇ ਨਾਲ ਸਦਾ ਹੀ ਸਹਾਈ ਰਹਿਣ ਲੱਗ ਜਾਂਦੀਆਂ ਨੇ। ਉਹ ਹਰ ਸਮੇਂ ਹਰ ਪਲ ਸਾਡੀ ਰੱਖਿਆ ਵੀ ਕਰਦੇ ਹਨ। ਪਰ ਸਾਨੂੰ ਇਹ ਕਿਵੇਂ ਪਤਾ ਲੱਗੇਗਾ ਕਿ ਸਾਡੇ ਨਾਲ ਸ਼ਹੀਦਾਂ ਸਿੰਘਾਂ ਜਾਂ ਰੱਬੀ ਰੂਹਾਂ ਦਾ ਪਹਿਰਾ ਲੱਗਿਆ ਹੋਇਆ ਹੈ? ਇਸ ਲਈ ਅੱਜ ਆਪ ਜੀ ਨੂੰ ਕੁਝ ਨਿਸ਼ਾਨੀਆਂ ਦੱਸਾਂਗੇ, ਜਿਸ ਨਿਸ਼ਾਨੀਆਂ ਨੂੰ ਆਪ ਸਮਝ ਸਕਦੇ ਹੋ। ਸੁਣ ਕੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਡੇ ਨਾਲ ਰੱਬੀ ਰੂਹਾਂ ਰਹਿੰਦੀਆਂ ਹਨ, ਪਰਮਾਤਮਾ ਦੀ ਆਪ ਉੱਤੇ ਕਿਰਪਾ ਹੈ। ਪਹਿਲੀ ਨਿਸ਼ਾਨੀ ਕਿ ਜੇਕਰ ਤੁਹਾਡੀ ਅੱਖ 3 ਤੋਂ 5 ਵਜੇ ਦੇ ਵਿਚਕਾਰ ਆਪਣੇ ਆਪ ਹੀ ਖੁੱਲ੍ਹ ਜਾਂਦੀ ਹੈ ਤਾਂ ਤੁਸੀਂ ਉਸ ਸਮੇਂ ਸੁੱਤੇ ਨਹੀਂ ਰਹਿ ਸਕਦੇ। ਜੇਕਰ ਤੁਹਾਡੇ ਨਾਲ ਕੋਈ ਰੱਬੀ ਰੂਹਾਂ ਨੇ, ਤੁਸੀਂ ਜ਼ਰੂਰ ਕੋਈ ਨਾ ਕੋਈ ਪੁੰਨ ਕੀਤੇ ਹੋਣਗੇ, ਪਿਛਲੇ ਜਨਮਾਂ ਵਿੱਚ ਜਾਂ ਇਸ ਜਨਮ ਦੇ ਵਿੱਚ ਕੀਤੇ ਹੋਣਗੇ, ਜਿਸ ਕਾਰਨ ਤੁਹਾਡੀ ਅੱਖ ਇਸ ਸਮੇਂ ਖੁੱਲ੍ਹਦੀ ਹੈ। ਤੁਹਾਡੇ ਮਨ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਅਸੀਂ ਹੁਣ ਸਿਮਰਨ ਕਰ ਲਈਏ, ਇਹ ਸਮੇਂ ਨੂੰ ਅਜਾਈਂ ਨਾ ਗਵਾਈਏ, ਜਿਸ ਕਾਰਨ ਤੁਹਾਨੂੰ ਇਹ ਸੰਕੇਤ ਹੁੰਦੇ ਨੇ, ਮਨ ਵਿੱਚ ਇਹ ਆਉਂਦਾ ਹੈ ਤਾਂ ਤੁਹਾਡੇ ਨਾਲ ਰੱਬੀ ਰੂਹਾਂ ਨੇ। ਦੂਜੀ ਨਿਸ਼ਾਨੀ ਇਹ ਹੁੰਦੀ ਹੈ ਜੀ ਸਾਧ ਸੰਗਤ ਜੀ, ਇੱਕੋ ਦਮ ਪਰੇਸ਼ਾਨੀਆਂ ਨੇ ਜੇਕਰ ਆਪਾਂ ਨੂੰ ਘੇਰ ਲਿਆ ਹੈ, ਉਸਦਾ ਕੋਈ ਅੰਦਾਜ਼ਾ ਵੀ ਨਹੀਂ ਹੁੰਦਾ ਵੀ ਸਾਡੇ ਉੱਤੇ ਇਹ ਇੰਨੀਆਂ ਪਰੇਸ਼ਾਨੀਆਂ ਆਉਣਗੀਆਂ। ਜੇਕਰ ਇੱਕੋ ਦਮ ਬਹੁਤ ਸਾਰੀਆਂ ਪਰੇਸ਼ਾਨੀਆਂ ਆ ਜਾਣ ਤਾਂ ਜੇਕਰ ਆਪਾਂ ਸਿਮਰਨ ਦੇ ਨਾਲ ਜੁੜੇ ਹੋਏ ਹਾਂ, ਆਪਣਾ ਮਨ, ਤਨ, ਦਿਮਾਗ ਹਰ ਵੇਲੇ ਪਰਮਾਤਮਾ ਨੂੰ ਹੀ ਯਾਦ ਕਰਦਾ ਹੈ, ਤੇ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਜਿਵੇਂ ਉਹ ਤੁਹਾਡੇ ਨਾਲ ਇਹ ਮੁਸੀਬਤਾਂ ਹੋਣ ਲੱਗ ਗਈਆਂ ਤੇ ਉਹ ਆਪਣੇ ਆਪ ਹੀ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਉਹਨਾਂ ਦਾ ਹੱਲ ਕਿਵੇਂ ਹੋ ਗਿਆ। ਇਹ ਵੀ ਇੱਕ ਨਿਸ਼ਾਨੀ ਹੈ ਰੱਬੀ ਰੂਹਾਂ ਦੀ, ਸ਼ਹੀਦਾਂ ਸਿੰਘਾਂ ਦੀ, ਜੇਕਰ ਆਪ ਦੇ ਅੰਗ ਸੰਗ ਹੋ ਰਹਿਣਦੀਆਂ ਹਨ। ਤੇ ਤੀਜੀ ਨਿਸ਼ਾਨੀ ਹੈ ਜੀ, ਜੇਕਰ ਤੁਸੀਂ ਕੀਰਤਨ ਦੇ ਵਿੱਚ ਬੈਠੇ ਹੋ ਜਾਂ ਨਾਮ ਸਿਮਰਨ ਦੇ ਵਿੱਚ ਬੈਠੇ ਹੋ ਜਾਂ ਗੁਰੂ ਘਰ ਜਾ ਕੇ ਕੋਈ ਦੀਵਾਨ ਸੁਣ ਰਹੇ ਹੋ, ਤਾਂ ਸੁਣਦੇ ਸੁਣਦੇ ਦੀਵਾਨ ਤੁਹਾਡੇ ਸਰੀਰ ਦੇ ਵਿੱਚ ਅਜੀਬ ਝਨਝਨਾਹਟ ਹੋਣ ਲੱਗੀ ਹੋਵੇ, ਲੱਗ ਜਾਵੇ, ਤਾਂ ਤੁਸੀਂ ਸਮਝ ਲੈਣਾ ਕਿ ਤੁਹਾਡੇ ਅੰਗ ਸੰਗ ਰੱਬੀ ਰੂਹਾਂ ਹੈ, ਤੁਹਾਡਾ ਮਨ ਦਿਮਾਗ ਕੇਵਲ ਹੀ ਕੀਰਤਨ ਦੇ ਵਿੱਚ ਜੁੜਿਆ ਹੋਇਆ ਹੈ। ਜੇਕਰ ਤੁਹਾਡੇ ਸਿਮਰਨ ਸੁਣਦਿਆਂ ਹੋਇਆਂ, ਪਾਠ ਸੁਣਦੇ ਸਮੇਂ, ਕੋਈ ਕੀਰਤਨ ਸੁਣਦੇ ਹੋਏ ਤੁਹਾਡੇ ਸਰੀਰ ਦੇ ਰੌਂਗਟੇ ਖੜ੍ਹੇ ਹੋ ਜਾਣ, ਤਾਂ ਸਮਝ ਲੈਣਾ ਕਿ ਆਪ ਜੀ ਉੱਤੇ, ਆਪ ਜੀ ਦੇ ਅੰਗ ਸੰਗ ਰੱਬੀ ਰੂਹਾਂ ਨੇ। ਅਗਲੀ ਨਿਸ਼ਾਨੀ ਸਾਧ ਸੰਗਤ ਜੀ, ਤੁਹਾਡੇ ਕੋਈ ਅਰਦਾਸ ਤੁਸੀਂ ਕੀਤੀ ਹੋਵੇ ਤਾਂ ਬਹੁਤ ਹੀ ਛੇਤੀ ਉਹ ਅਰਦਾਸ ਜੇ ਆਪ ਜੀ ਦੀ ਪੂਰੀ ਹੋ ਜਾਵੇ, ਤਾਂ ਤੁਸੀਂ ਹਜੇ ਸੋਚਿਆ ਵੀ ਨਾ ਹੋਵੇ ਵੀ ਇੱਡੀ ਛੇਤੀ ਪੂਰੀ ਹੋ ਜਾਊਗੀ, ਤੇ ਉਹ ਅਰਦਾਸ ਬਹੁਤ ਛੇਤੀ ਪੂਰੀ ਹੋ ਜਾਵੇ ਥੋੜ੍ਹਾ ਬਹੁਤ ਸੋਚਣ ਤੋਂ ਹੀ, ਤਾਂ ਸਮਝ ਲੈਣਾ ਕਿ ਤੁਹਾਡੇ ਉੱਤੇ ਪਰਮਾਤਮਾ ਜੀ ਦੀ ਕਿਰਪਾ ਹੈ, ਆਪ ਉੱਤੇ ਰੱਬੀ ਰੂਹਾਂ ਦੀ ਕਿਰਪਾ ਹੈ, ਤੁਹਾਡੇ ਅੰਗ ਸੰਗ ਸ਼ਹੀਦੀ ਸਿੰਘਾਂ ਦਾ ਪਹਿਰਾ ਹੈ। ਸਾਧ ਸੰਗਤ ਜੀ, ਅਗਲੀ ਨਿਸ਼ਾਨੀ ਹੈ, ਜੇਕਰ ਤੁਹਾਡੇ ਮਨ ਵਿੱਚ ਕੋਈ ਵਿਚਾਰ ਆ ਰਿਹਾ ਹੈ ਕਿਸੇ ਵਿਸ਼ੇ ਨੂੰ ਲੈ ਕੇ, ਤੁਸੀਂ ਉਸ ਵਿਚਾਰ ਦਾ ਹੱਲ ਕਰਨਾ ਚਾਹੁੰਦੇ ਹੋ, ਕਿਸੇ ਨੂੰ ਪੁੱਛਣਾ ਵੀ ਨਹੀਂ ਚਾਹੁੰਦੇ, ਤਾਂ ਉਸ ਦਾ ਜਵਾਬ ਤੁਹਾਨੂੰ ਐਟੋਮੈਟਿਕ ਹੀ ਕਿਸੇ ਵੀਡੀਓ ਦੇ ਜ਼ਰੀਏ ਜਾਂ ਵੀਡੀਓ ਦੇ ਜ਼ਰੀਏ ਜਾਂ ਕਿਸੇ ਵੀ ਤਰੀਕੇ ਤੁਹਾਡੇ ਉਸ ਦਾ ਜਵਾਬ ਅੱਗੇ ਆ ਜਾਵੇ, ਤਾਂ ਸਮਝ ਲੈਣਾ ਕਿ ਤੁਹਾਡੇ ਨਾਲ ਰੱਬੀ ਰੂਹਾਂ ਨੇ, ਸ਼ਹੀਦਾਂ ਸਿੰਘਾਂ ਦਾ ਪਹਿਰਾ ਨੇ। ਅਗਲੀ ਨਿਸ਼ਾਨੀ ਸਾਧ ਸੰਗਤ ਦੀ, ਜੇਕਰ ਤੁਸੀਂ ਘਰ ਵਿੱਚ ਪਾਠ ਸਿਮਰਨ ਕਰਦੇ ਹੋ, ਧਿਆਨ ਦੇ ਵਿੱਚ ਬਹਿੰਦੇ ਹੋ, ਤਾਂ ਤੁਹਾਨੂੰ ਐਟੋਮੈਟਿਕ ਹੀ ਅਚਾਨਕ ਹੀ ਤੁਹਾਨੂੰ ਬਹੁਤ ਹੀ ਖੁਸ਼ਬੂ, ਫੁੱਲਾਂ ਦੀ ਖੁਸ਼ਬੂ ਤੁਹਾਨੂੰ ਆਉਣ ਲੱਗ ਜਾਵੇ। ਬਿਨਾਂ ਫੁੱਲ ਹੋਣ ਦੇ ਬਾਵਜੂਦ ਤੁਹਾਡੇ ਘਰੋਂ, ਤੁਹਾਡੇ ਆਸ-ਪਾਸ ਜਿੱਥੇ ਤੁਸੀਂ ਪਾਠ ਕਰਦੇ ਹੋ, ਤਾਂ ਉੱਥੋਂ ਜੇਕਰ ਤੁਹਾਨੂੰ ਖੁਸ਼ਬੂ ਫੁੱਲਾਂ ਦੀ ਆਉਣ ਲੱਗ ਗਈ, ਤਾਂ ਸਮਝ ਲੈਣਾ ਕਿ ਆਪ ਉੱਤੇ ਪਰਮਾਤਮਾ ਦੀ ਕਿਰਪਾ ਹੈ। ਸਾਧ ਸੰਗਤ ਜੀ, ਇਹ ਨਿਸ਼ਾਨੀਆਂ ਨੇ ਰੱਬੀ ਰੂਹਾਂ ਦੀਆਂ, ਸ਼ਹੀਦਾਂ ਸਿੰਘਾਂ ਦੀਆਂ। ਸਿਮਰਨ ਵੱਧ ਤੋਂ ਵੱਧ ਸਿਮਰਨ ਕਰੋ, ਵੱਧ ਤੋਂ ਵੱਧ ਪਰਮਾਤਮਾ ਦੀ ਬਾਣੀ ਨਾਲ ਜੁੜੋ। ਇਹ ਸਭ ਨਿਸ਼ਾਨੀਆਂ ਹੋਣ ਲੱਗ ਜਾਣਗੀਆਂ। ਜੇਕਰ ਅਜੇ ਤੱਕ ਕੋਈ ਜੇ ਨਹੀਂ ਜੁੜਿਆ, ਤਾਂ ਜੇਕਰ ਉਹ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਜਾਊਗਾ ਤਾਂ ਇਹ ਸਭ ਨਿਸ਼ਾਨੀਆਂ ਆਪ ਜੀ ਨਾਲ ਵੀ ਹੋਣ ਲੱਗ ਜਾਣਗੀਆਂ। ਆਪ ਉੱਤੇ ਵੀ ਪਰਮਾਤਮਾ ਦੀ ਕਿਰਪਾ ਹੋ ਜਾਊਗੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।